ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਤੁਹਾਡੇ ਲਈ ਮਸ਼ਰੂਮ ਦੀ ਸਬਜ਼ੀ। ਆਪਾਂ ਆਮ ਘਰਾਂ ਵਿੱਚ ਇਹਨੂੰ ਖੁੰਬਾਂ ਵੀ ਕਹਿ ਦਿੰਨੇ ਆ ਤੇ ਇਹ ਸਬਜ਼ੀ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਕਿ ਹੋਟਲ ਰੈਸਟੋਰੈਂਟ ਵੀ ਇਹਦਾ ਮੁਕਾਬਲਾ ਨਹੀਂ ਕਰ ਸਕਦੇ, ਕਿਉਂਕਿ ਬਈ ਘਰ ਦੀਆਂ ਚੀਜ਼ਾਂ ਨਾਲ ਬਣਾਈ ਹੈ। ਤੇ ਇਹ ਕਿਵੇਂ ਬਣਦੀ ਹੈ, ਵੀਡੀਓ ਤੁਸੀਂ ਫੁੱਲ ਜ਼ਰੂਰ ਦੇਖਿਓ। ਹਲਕਾ ਜਿਹਾ ਆਪਾਂ ਗਰਮ ਪਾਣੀ ਕਰ ਲੈਣਾ, ਉਸ ਤੋਂ ਬਾਅਦ ਉਹਦੇ ਵਿੱਚ ਆਪਾਂ ਸਾਰੀਆਂ ਖੁੰਬਾਂ ਨੂੰ ਡੁਬੋਤਾ ਤੇ ਉਹਨੂੰ ਹੱਥ ਨਾਲ ਮਲ ਕੇ ਸਾਫ਼ ਕਰ ਦਾਂਗੇ। ਆਪਾਂ ਉਬਾਲਣੀਆਂ ਵਗੈਰਾ ਨਹੀਂ, ਸਿਰਫ ਆਪਾਂ ਸਾਫ਼ ਹੀ ਕਰਦੀਆਂ। ਉਸ ਤੋਂ ਬਾਅਦ ਦੋ ਤੋਂ ਤਿੰਨ ਟਮਾਟਰ ਆਪਾਂ ਕੱਟੇ ਤੇ ਕੱਟ ਕੇ ਉਹਨੂੰ ਜਮਾ ਗ੍ਰਾਈਂਡ ਕਰ ਲਾਂਗੇ। ਤੇ ਫਿਰ ਆਪਾਂ ਲੈ ਲਏ ਜੀ ਦੋ ਤਿੰਨ ਪਿਆਜ਼ ਤੇ ਉਹਨੂੰ ਮੋਟੇ ਕੱਟ ਕੇ ਉਹਨਾਂ ਦੀਆਂ ਕਲੀਆਂ ਵੱਖ-ਵੱਖ ਕਰ ਦੇਣੀਆਂ ਆਪਾਂ ਸਾਰੇ ਪਿਆਜ਼ਾਂ ਨੂੰ ਖੋਲ ਕੇ। ਉਸ ਤੋਂ ਬਾਅਦ ਆਪਾਂ ਕੱਟਾਂਗੇ ਜੀ ਮਸ਼ਰੂਮ। ਉਹ ਜਿਹੜਾ ਤਰੀਕਾ ਤੁਹਾਨੂੰ ਪਸੰਦ ਹੈ ਉਹਦੇ ਨਾਲ ਤੁਸੀਂ ਕੱਟ ਲਿਓ, ਪਰ ਜ਼ਿਆਦਾ ਤੁਸੀਂ ਬਰੀਕ ਨਹੀਂ ਕੱਟਣੀਆਂ। ਇਹਨੂੰ ਦੋ ਤਰੀਕਿਆਂ ਦੇ ਨਾਲ ਆਪਾਂ ਕੱਟਿਆ, ਇੱਕ ਲੰਬੇ ਆਕਾਰ 'ਚ ਤੇ ਇੱਕ ਗੋਲ 'ਚ। ਤੁਸੀਂ ਕਿਸੇ ਮਰਜ਼ੀ 'ਚ ਕੱਟ ਲਿਓ ਤੇ ਪਰ ਇਹਨਾਂ ਨੂੰ ਮੋਟਾ ਕੱਟਿਓ। ਉਸ ਤੋਂ ਬਾਅਦ ਆਪਾਂ ਇੱਕ ਕੜਾਈ ਵਿੱਚ ਪਾਵਾਂਗੇ ਥੋੜਾ ਜਿਹਾ ਦੇਸੀ ਘਿਓ ਤੇ ਉਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਪਿਆਜ਼ ਨੂੰ ਹਲਕਾ ਜਿਹਾ ਭੁੰਨ ਲਾਂਗੇ, ਜਿਹੜੇ ਆਪਾਂ ਕਲੀਆਂ ਵਾਲੇ ਪਿਆਜ਼ ਕੱਟੇ ਸੀ ਮੋਟੇ। ਤੇ ਇਹਦੇ ਵਾਸਤੇ ਬਹੁਤ ਸਾਰਾ ਆਪਾਂ ਸਮਾਨ ਲਿਆ। ਦੇਖੋ, ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਨ ਵਾਲੀ ਹੈ, ਵੀਡੀਓ ਤੁਸੀਂ ਫੁੱਲ ਜ਼ਰੂਰ ਦੇਖਿਓ। ਤੇ ਇੱਕ ਵਾਰੀ ਤੁਸੀਂ ਇਹ ਸਬਜ਼ੀ ਜਦੋਂ ਬਣਾਈ ਤਾਂ ਹਰ ਵਾਰ ਇਹੀ ਸਬਜ਼ੀ ਬਣਾਉਣ ਨੂੰ ਤੁਹਾਡਾ ਦਿਲ ਕਰੂਗਾ। ਤੇ ਪਿਆਜ਼ ਨੂੰ ਆਪਾਂ ਬਿਲਕੁਲ ਸਲੋ ਫਲੇਮ ਤੇ ਦੋ ਤਿੰਨ ਮਿੰਟ ਲਈ ਆਪਾਂ ਇਹਦੇ ਵਿੱਚ ਫਰਾਈ ਜੇ ਕਰ ਲਾਂਗੇ। ਤੇ ਜਦੋਂ ਇਹਨਾਂ ਦਾ ਕਲਰ ਵਗੈਰਾ ਚੇਂਜ ਆ ਹੋ ਗਿਆ, ਆਪਾਂ ਨੂੰ ਲੱਗਿਆ ਬਣ ਗਏ, ਤਾਂ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜਾ ਜਿਹਾ ਸਰੋਂ ਦਾ ਤੇਲ ਪਾਵਾਂਗੇ। ਅੱਧੀ ਕੁ ਕੜਛੀ ਤੁਸੀਂ ਸਰੋਂ ਦਾ ਤੇਲ ਪਾ ਲੈਣੀ ਹੈ ਇਸੇ ਕੜਾਈ ਦੇ ਵਿੱਚ। ਉਸ ਤੋਂ ਬਾਅਦ ਤੁਸੀਂ ਇਹਨੂੰ ਕਰ ਲੈਣਾ ਜੀ ਗਰਮ। ਤੇ ਫਿਰ ਆਪਾਂ ਇਹਦੇ ਵਿੱਚ ਪਾਇਆ ਜੀਰਾ ਤੇ ਉਸ ਤੋਂ ਬਾਅਦ ਤੁਸੀਂ ਸੁੱਕੇ ਮਸਾਲੇ ਸਾਰੇ ਪਾ ਦਿਓ, ਤੇਜ ਪੱਤਾ, ਦਾਲਚੀਨੀ, ਵੱਡੀ ਇਲਾਇਚੀ, ਜਿਹੜੀ ਚੀਜ਼ ਤੁਹਾਡੇ ਕੋਲੇ ਹੋਵੇ ਤੁਸੀਂ ਪਾ ਦਿਓ। ਤੇ ਦੋ ਆਪਾਂ ਸੁੱਕੀਆਂ ਲਾਲ ਮਿਰਚਾਂ ਪਾਈਆਂ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਅਦਰਕ ਤੇ ਲਸਣ। ਅਦਰਕ ਲਸਣ ਨੂੰ ਤੁਸੀਂ ਬਰੀਕ ਬਰੀਕ ਕੁੱਟ ਲੈਣਾ ਤੇ ਫਿਰ ਤੇਲ ਵਿੱਚ ਹਲਕਾ ਜਿਹਾ ਭੁੰਨ ਲੈਣਾ ਹੈਗਾ। ਤੇ ਜਿਵੇਂ ਜਿਵੇਂ ਤੁਸੀਂ ਇਹਨੂੰ ਭੁੰਨਦੇ ਜਾਓਗੇ ਤਾਂ ਇਹਦਾ ਕਲਰ ਹੋ ਜਾਊਗਾ ਚੇਂਜ। ਤੇ ਫਿਰ ਤੁਸੀਂ ਕੀ ਕਰਨਾ, ਚਾਰ ਤੋਂ ਪੰਜ ਪਿਆਜ਼ ਆ ਜਿਹੜੇ, ਉਹਨੂੰ ਤੁਸੀਂ ਬਰੀਕ ਨਹੀਂ ਕਰਨਾ, ਉਹਨੂੰ ਤੁਸੀਂ ਕੱਟ ਕੇ ਗ੍ਰਾਈਂਡ ਕਰ ਲੈਣਾ ਹਲਕਾ ਜਿਹਾ ਚੌਪਰ ਵਗੈਰਾ 'ਚ, ਤਾਂ ਕਿ ਉਹ ਇਸ ਤਰ੍ਹਾਂ ਵੀ ਲੱਗਣ ਬਰੀਕ ਹੈ ਤੇ ਪਰ ਉਹ ਕੱਟੇ ਵੀ ਨਾ ਹੋਣ। ਤੇ ਆਪਾਂ ਇਹ ਪਿਆਜ਼ ਕੱਟ ਕੇ ਉਸ ਤੋਂ ਬਾਅਦ ਵਿੱਚ ਪਾਤੇ ਤੇ ਹੁਣ ਇਹਨੂੰ ਕਰ ਦਾਂਗੇ ਜੀ ਆਪਾਂ ਮਿਕਸ।
ਤੇ ਨਾਲ ਹੀ ਆਪਾਂ ਕੱਟੀਆਂ ਸੀ ਚਾਰ ਪੰਜ ਹਰੀਆਂ ਮਿਰਚਾਂ, ਬਿਲਕੁਲ ਤੁਸੀਂ ਬਰੀਕ ਕੱਟ ਲੈਣੀ ਹੈ ਤੇ ਇਹਦੇ ਵਿੱਚ ਪਾ ਦਾਂਗੇ। ਇਹਨੂੰ ਦੋ ਤਿੰਨ ਮਿੰਟ ਤੱਕ ਭੁੰਨਣ ਤੋਂ ਬਾਅਦ ਫਿਰ ਇਹਦੇ ਵਿੱਚ ਆਪਾਂ ਅੱਧਾ ਚਮਚ ਨਮਕ, ਅੱਧਾ ਚਮਚ ਹਲਦੀ, ਮਿਰਚ, ਥੋੜ੍ਹੀ ਜਿਹੀ ਆਪਾਂ ਦੇਗੀ ਮਿਰਚ, ਮਸਾਲਾ, ਧਨੀਆ ਪਾਊਡਰ, ਇਹ ਤੁਸੀਂ ਆਪਦੇ ਟੇਸਟ ਦੇ ਅਨੁਸਾਰ ਸਾਰੀਆਂ ਚੀਜ਼ਾਂ ਪਾ ਲੈਣੀਆਂ। ਫਿਰ ਆਪਾਂ ਇਹਦੇ ਵਿੱਚ ਪਾਇਆ ਜੀ ਪਾਣੀ ਤੇ ਇਹਨੂੰ ਕਰਤਾ ਮਿਕਸ ਤੇ ਇਹਨੂੰ ਹਲਕਾ ਜਿਹਾ ਆਪਾਂ ਭੁੰਨਾਂਗੇ। ਤੇ ਫਿਰ ਥੋੜ੍ਹੀ ਜਿਹੀ ਵਿਚਕਾਰ ਜਗ੍ਹਾ ਬਣਾ ਕੇ ਤੇ ਇਹਦੇ ਵਿੱਚ ਇੱਕ ਚਮਚ ਆਪਾਂ ਬੇਸਣ ਦਾ ਪਾਵਾਂਗੇ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਪਾ ਦਾਂਗੇ ਪਾਣੀ ਤੇ ਫਿਰ ਇਹਨੂੰ ਪਹਿਲਾਂ ਵਿਚਾਲੇ ਪਕਾ ਲਾਂਗੇ। ਇੱਕ ਦੋ ਮਿੰਟ ਲਈ ਆਪਾਂ ਇਹਨੂੰ ਸਲੋ ਫਲੇਮ ਤੇ ਪਕਾ ਲਾਂਗੇ ਜਿੰਨੀ ਤਰ੍ਹਾਂ ਇਹ ਬਣ ਨਾ ਜਾਵੇ। ਤੁਸੀਂ ਪਾਣੀ ਪਾਉਂਦੇ ਰਹਿਣਾ ਤਾਂ ਕਿ ਇਹ ਮਸਾਲਾ ਬੇਸਣ ਕਰਕੇ ਨੀਚੇ ਨਾ ਲੱਗ ਜਾਵੇ। ਉਸ ਤੋਂ ਬਾਅਦ ਤੁਸੀਂ ਇਹਨੂੰ ਜਦੋਂ ਭੁੰਨ ਲਿਆ, ਮਸ ਇਹ ਬੇਸਣ ਹੈ ਜਿਹੜਾ ਥੋੜ੍ਹਾ ਜਿਹਾ ਲਾਲ ਜਿਹਾ ਹੋ ਜੂ ਵਿੱਚੋਂ ਮਸਾਲਾ, ਫਿਰ ਤੁਸੀਂ ਇਹਦੇ ਵਿੱਚ ਪਾਉਣਾ ਜੀ ਬਟਰ। ਉਹ ਤੁਸੀਂ ਕੋਈ ਮਰਜ਼ੀ ਪਾ ਸਕਦੇ ਹੋ, ਘਰ ਦਾ ਪਾਓ ਜਾਂ ਤੁਸੀਂ ਕੋਈ ਬਾਹਰੋਂ ਵੀ ਲਿਆ ਕੇ ਬਾਜ਼ਾਰ ਚੋਂ ਪਾ ਸਕਦੇ ਹੋ। ਫਿਰ ਆਪਾਂ ਇਹਦੇ ਵਿੱਚ ਪਾਈਏ ਜੀ ਟਮਾਟਰਾਂ ਦੀ ਪਿਊਰੀ। ਫਿਰ ਆਪਾਂ ਇਹਨੂੰ ਕਰਾਂਗੇ ਮਿਕਸ ਤੇ ਚੰਗੀ ਤਰ੍ਹਾਂ ਭੁੰਨ ਲਾਂਗੇ ਤੇ ਥੋੜ੍ਹੀ ਜਿਹੀ ਦੇਰ ਲਈ ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ ਤਾਂ ਕਿ ਇਹ ਬਹੁਤ ਜਲਦੀ ਤਿਆਰ ਹੋ ਜੇ। ਤੇ ਆਪਾਂ ਇਹਨੂੰ ਦੋ ਤਿੰਨ ਮਿੰਟ ਲਈ ਸਲੋ ਫਲੇਮ ਤੇ ਢੱਕ ਦਾਂਗੇ। ਉਸ ਤੋਂ ਬਾਅਦ ਜਦੋਂ ਇਹ ਬਣ ਗਈ ਤਾਂ ਆਪਾਂ ਦੇਖੋ ਇਹਦਾ ਘਿਓ ਜਿਹਾ ਉੱਪਰ ਆਜੂ। ਫਿਰ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਕਾਜੂ ਨੂੰ ਕੁੱਟ ਕੇ ਪਾ ਦਿੱਤਾ ਤੇ ਇਹਦੇ ਨਾਲ ਇਹਦਾ ਟੇਸਟ ਹੈ ਜਿਹੜਾ ਬਹੁਤ ਵਧੀਆ ਆਉਂਦਾ। ਫਿਰ ਆਪਾਂ ਪਾਈਆਂ ਜੀ ਇਹਦੇ ਵਿੱਚ ਸਾਰੀ ਖੁੰਬਾਂ, ਮਸ਼ਰੂਮ ਜਿਹੜੇ ਆਪਾਂ ਕੱਟੇ ਹੋਏ ਸੀਗੇ ਤੇ ਇਹਨੂੰ ਆਪਾਂ ਕਰਤਾ ਜੀ ਮਿਕਸ। ਤੇ ਇਹਦੇ ਵਿੱਚ ਫਿਰ ਪਾ ਦਾਂਗੇ ਆਪਾਂ ਅੱਧਾ ਗਲਾਸ ਪਾਣੀ ਦਾ ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਢੱਕ ਕੇ ਰੱਖ ਦਾਂਗੇ। ਪੰਜ ਛੇ ਮਿੰਟਾਂ ਬਾਅਦ ਜਦੋਂ ਇਹ ਤਿਆਰ ਹੋ ਗਿਆ ਤੇ ਫਿਰ ਇਹਦੇ ਵਿੱਚ ਆਪਾਂ ਪਿਆਜ਼ ਪਾਵਾਂਗੇ ਜਿਹੜੇ ਆਪਾਂ ਫਰਾਈ ਕੀਤੇ ਸੀ। ਤੇ ਇਸ ਤੋਂ ਬਾਅਦ ਇਹਨੂੰ ਮਿਕਸ ਕਰਨ ਤੋਂ ਬਾਅਦ ਫਿਰ ਆਪਾਂ ਇਹਨੂੰ ਤਿੰਨ ਚਾਰ ਮਿੰਟ ਲਈ ਪਕਾਵਾਂਗੇ ਤੇ ਦੇਖੋ ਬਹੁਤ ਹੀ ਵਧੀਆ ਇਹ ਸਬਜ਼ੀ ਬਣ ਕੇ ਤਿਆਰ ਹੋ ਜੂਗੀ। ਤੇ ਤੁਸੀਂ ਇਹਨੂੰ ਟਰਾਈ ਜ਼ਰੂਰ ਕਰਕੇ ਦੇਖਿਓ ਕਿਉਂਕਿ ਇਹ ਬਹੁਤ ਹੀ ਗਜਬਦਾਰ ਟੇਸਟ ਦੀ ਸਬਜ਼ੀ ਬਣਦੀ ਹੈ ਤੇ ਹੋਟਲ ਰੈਸਟੋਰੈਂਟ ਵੀ ਇਹਦਾ ਮੁਕਾਬਲਾ ਨਹੀਂ ਕਰ ਸਕਦੇ ਕਿਉਂਕਿ ਆਪਾਂ ਇਹਦੇ ਵਿੱਚ ਸਾਰਾ ਘਰ ਦਾ ਸਮਾਨ ਵਧੀਆ ਤੋਂ ਵਧੀਆ ਚੀਜ਼ ਯੂਜ਼ ਕੀਤੀ ਹੈ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਈ ਹੈ ਜੀ ਮੇਥੀ। ਤੁਸੀਂ ਇਹਦੇ ਵਿੱਚ ਧਨੀਆ ਵੀ ਪਾ ਸਕਦੇ ਹੋ, ਜਿਹਨੂੰ ਧਨੀਆ ਪਸੰਦ ਆ ਉਹ ਧਨੀਆ ਪਾਓ, ਪਰ ਆਪਾਂ ਇਹਦੇ ਵਿੱਚ ਮੇਥੀ ਪਾਈ ਹੈ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਘਰ ਦੀ ਮਲਾਈ ਨੂੰ ਬੀਟ ਕਰਕੇ ਪਾਇਆ, ਦੋ ਤਿੰਨ ਚਮਚ ਆਪਾਂ ਮਲਾਈ ਦੇ ਲਏ ਹੈਗੇ। ਤੇ ਫਿਰ ਇਹਨੂੰ ਆਪਾਂ ਕਰ ਦਾਂਗੇ ਜੀ ਮਿਕਸ ਤੇ ਦੇਖੋ ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੋ ਗਈ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਹਜੇ ਤੱਕ ਫੋਲੋ ਤੇ ਸਬਸਕ੍ਰਾਈਬ ਨਹੀਂ ਕਰਿਆ ਤਾਂ ਜਲਦੀ ਕਰੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ।
ਮਸ਼ਰੂਮ ਦੀ ਸਬਜ਼ੀ ਤਾਂ ਤੁਸੀਂ ਬਣਾਉਂਦੇ ਹੀ ਹੋਵੋਗੇ, ਕਿਉਂਕਿ ਹੁਣ ਇਹ ਆਮ ਚੱਲ ਰਹੀ ਹੈ ਤੇ ਸਭ ਨੂੰ ਬਹੁਤ ਜ਼ਿਆਦਾ ਇਹ ਪਸੰਦ ਆਉਂਦੀ ਹੈ ਤੇ ਹਰੇਕ ਦਾ ਤਰੀਕਾ ਜਿਹੜਾ ਵੱਖੋ ਵੱਖਰਾ ਹੁੰਦਾ, ਪਰ ਇੱਕ ਵਾਰੀ ਤੁਸੀਂ ਮੇਰੇ ਕਹਿਣ ਤੇ ਸਬਜ਼ੀ ਬਣਾ ਕੇ ਦੇਖੋ, ਦੋ ਦੀ ਥਾਂ ਤੇ ਤੁਸੀਂ ਚਾਰ ਰੋਟੀਆਂ ਖਾਓਗੇ ਤੇ ਇਹ ਮੇਰੀ ਪੱਕੀ ਗਾਰੰਟੀ ਹੈ। ਤੇ ਹਰ ਵਾਰ ਤੁਸੀਂ ਇਹੀ ਸਬਜ਼ੀ ਬਣਾਓਗੇ, ਕਿਉਂਕਿ ਸਬਜ਼ੀ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ। ਤੇ ਬਾਅਦ ਵਿੱਚ ਇਹਦੇ ਉੱਪਰ ਘਿਓ ਵਗੈਰਾ ਕੁਝ ਵੀ ਪਾਉਣ ਦੀ ਲੋੜ ਨਹੀਂ, ਕਿਉਂਕਿ ਇਹ ਪਹਿਲਾਂ ਹੀ ਆਪਾਂ ਇੰਨੀ ਹੈਲਥੀ ਬਣਾਈ ਹੋਈ ਹੈ। ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਸਬਜ਼ੀ ਕਿਹੋ ਜਿਹੀ ਲੱਗੀ ਤੇ ਟਰਾਈ ਕਰਕੇ ਜ਼ਰੂਰ ਦੇਖਿਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।